ਪਹਿਲਾਂ ਇਹ ਗੇਟ ਦੇਖੋ, ਜਿਸ ਤਰੀਕੇ ਨਾਲ ਪੁਰਾਣਾ ਗੇਟ ਲੱਗਾ ਸੀ, ਇਹ ਉਹੀ ਗੇਟ ਆ। ਅੱਜ ਵੀ ਇਸ ਜਗ੍ਹਾ ਤੇ ਜੇਕਰ ਆਉਂਦੇ ਆ ਤਾਂ ਇੰਨਾ ਕੁ ਵਧੀਆ ਲੱਗਦਾ ਕਿ ਸਾਡੇ ਗੁਰੂ ਸਾਹਿਬ ਜਿੱਥੇ ਰਹੇ ਨੇ ਉਸ ਜਗ੍ਹਾ ਤੇ ਆਪਾਂ ਅੱਜ ਪਹੁੰਚੇ ਹਾਂ। ਇਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੱਲ ਕਰ ਲਈਏ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਹਰ ਇੱਕ ਜਗ੍ਹਾ ਦੇ ਇਤਿਹਾਸ ਹੈਗੇ ਨੇ। ਇਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਤਿਹਾਸ ਇਸ ਜਗ੍ਹਾ ਨਾਲ ਜੁੜਿਆ।
ਇਹ ਗੁਰੂ ਅਰਜਨ ਦੇਵ ਜੀ ਮਤਲਬ ਦੋ ਸਾਲ ਰਹਿੰਦੇ ਰਹੇ ਆ ਜੀ ਆਪਣੇ, ਪੰਜ ਮਹੀਨੇ ਦੋ ਸਾਲ, ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਰਹੇ ਆ ਜੀ ਇੱਥੇ। ਇੱਥੇ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਰਹੇ ਆ। ਛੋਟੇ ਮੋਟੇ ਕਿਸੇ ਕਿਸੇ ਦਾ ਨਹੀਂ, ਇਹ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸਥਾਨ ਆ, ਇਹ ਜ਼ਰੂਰ ਸਾਂਭਣਾ ਚਾਹੀਦਾ ਵਾ, ਕਿਉਂਕਿ ਉਹ ਜਿੰਨੀ ਜਿੰਨੀ ਉਹਨਾਂ ਨੇ ਕੁਰਬਾਨੀ ਕੀਤੀ ਹੈ ਨਾ ਆਪਣੇ ਲਈ, ਕੋਈ ਕੁਰਬਾਨੀ ਨਹੀਂ ਕਰ ਸਕਦਾ ਉਨੀ।
ਭਾਜੀ ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਜਪਿਓ ਜਿਨੇ ਅਰਜਨ ਦੇਵ ਗੁਰੂ, ਫਿਰ ਸੰਕਟ ਗਰਭ ਜੋਨ ਨਾ ਆਇਓ। ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਮੇਰੇ ਕੋਲ ਲਫ਼ਜ਼ ਜਿੰਨੇ ਬੋਲਦਾ ਭਾਜੀ ਥੋੜ੍ਹੇ ਆ। ਔਰ ਇਹ ਪੁਰਾਤਨ ਚੀਜ਼ਾਂ ਜਦੋਂ ਦੇਖੀਆਂ ਤੇ ਬੜੀ ਖੁਸ਼ੀ ਹੋਈ ਵੀ ਗੁਰੂ ਪਾਤਸ਼ਾਹ ਦੇ ਇੰਨਾ ਲੰਮਾ ਸਮਾਂ ਇੱਥੇ ਬਤੀਤ ਕੀਤਾ ਔਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ, ਜਿਹੜੇ ਇੱਕ ਤੇਗੇ ਦੇ ਨਾਲ ਕਾਲੇ ਖਾਨ ਨੂੰ ਘੋੜੇ ਦੀ ਕਾਠੀ ਸਮੇਤ ਵੱਢ ਦਿੰਦੇ ਸੀ, ਐਸੇ ਜਰਨੈਲ ਦੇ ਚਰਨ ਪਏ ਹੋਣ ਤੇ ਪ੍ਰਾਊਡ ਨਾਲ ਸਿਰ ਤੇ ਉੱਚਾ ਹੁੰਦਾ ਹੀ ਆ, ਖੁਸ਼ੀ ਹੁੰਦੀ, ਪਰ ਦੁੱਖ ਹੋਇਆ।
On air ਦੇਖ ਰਿਹਾ ਦਾ ਸਿਮਰਦੀਪ ਸਿੰਘ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਇਸ ਵਕਤ ਐਸੀ ਪਵਿੱਤਰ ਧਰਤੀ ਤੇ ਮੌਜੂਦ ਹਾਂ ਜਿੱਥੇ ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਸਿੱਖਾਂ ਦੇ ਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਜਗ੍ਹਾ ਤੇ ਰਹੇ ਨੇ। ਇਹ ਉਹਨਾਂ ਦੀ ਜਗ੍ਹਾ ਆ, ਇਹ ਉਹਨਾਂ ਦਾ ਘਰ ਆ, ਜਿਸ ਜਗ੍ਹਾ ਤੇ ਉਹਨਾਂ ਨੇ ਸਮਾਂ ਬਤੀਤ ਕੀਤਾ ਆ। ਫਿਲਹਾਲ ਜੇਕਰ ਮੈਂ ਗੱਲ ਕਰਾਂ, ਇਹ ਗੇਟ ਸੀਗਾ, ਇਹ ਦਿਉੜੀ ਸੀਗੀ ਜਿੱਥੋਂ ਐਂਟਰ ਕਰਦੇ ਸੀਗੇ। ਫਿਲਹਾਲ ਇਸ ਦਿਉੜੀ ਨੂੰ ਬੰਦ ਕਰ ਦਿੱਤਾ ਗਿਆ, ਦੂਜਾ ਪਾਸਾ ਇਸ ਦਾ ਗੇਟ ਰਾਹੀਂ ਕੱਢਿਆ ਗਿਆ। ਫਿਲਹਾਲ ਜੇਕਰ ਗੱਲ ਕਰਾਂ ਤਾਂ ਨਾਨਕਸ਼ਾਹੀ ਇੱਟਾਂ ਇਸ ਜਗ੍ਹਾ ਤੇ ਲੱਗੀਆਂ ਨੇ, ਪੁਰਾਤਨ ਇੱਟ ਜਿਸ ਨੂੰ ਆਖਦੇ ਆ।
ਅੰਦਰ ਲੈ ਕੇ ਚੱਲਦੇ ਹਾਂ। ਇਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਹ ਘਰ ਆ। ਸੋ ਇਹ ਤਸਵੀਰਾਂ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲਾਂ ਇਹ ਗੇਟ ਦੇਖੋ, ਜਿਸ ਤਰੀਕੇ ਨਾਲ ਪੁਰਾਣਾ ਗੇਟ ਲੱਗਾ ਸੀ, ਇਹ ਉਹੀ ਗੇਟ ਆ। ਅੱਜ ਵੀ ਇਸ ਜਗ੍ਹਾ ਤੇ ਜੇਕਰ ਆਉਂਦੇ ਆ ਤਾਂ ਇੰਨਾ ਕੁ ਵਧੀਆ ਲੱਗਦਾ ਕਿ ਸਾਡੇ ਗੁਰੂ ਸਾਹਿਬ ਜਿੱਥੇ ਰਹੇ ਨੇ ਉਸ ਜਗ੍ਹਾ ਤੇ ਆਪਾਂ ਅੱਜ ਪਹੁੰਚੇ ਹਾਂ, ਵਡਭਾਗਾ ਮਹਿਸੂਸ ਕਰਦੇ ਹਾਂ। ਇਹ ਉਹਨਾਂ ਦੀ ਡਿਉਢੀ ਹੁੰਦੀ ਸੀਗੀ। ਪੁਰਾਤਨ ਇੱਟਾਂ ਇਸ ਜਗ੍ਹਾ ਤੇ ਲੱਗੀਆਂ ਹੋਈਆਂ ਨੇ। ਤਸਵੀਰਾਂ ਇੱਕ ਵਾਰ ਜ਼ਰੂਰ ਰੁਕ ਕਰਾਂਗੇ। ਬਾਗ ਇੱਕ ਪਾਸੇ ਬਣਾਏ ਗਏ ਨੇ। ਇੱਥੋਂ ਦੀ ਜਿਹੜੀ ਕਮੇਟੀ ਆ, ਜਿੰਨਾ ਕੁ ਉਹਨਾਂ ਵੱਲੋਂ ਰੱਖ ਰਖਾਵ ਇੱਥੇ ਕੀਤੀ ਜਾ ਰਹੀ ਹੈ, ਉਹ ਕਰ ਰਹੇ ਨੇ। ਫਿਲਹਾਲ ਅੰਦਰ ਲੈ ਕੇ ਚੱਲਦੇ ਹਾਂ। ਇਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੱਲ ਕਰ ਲਈਏ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਹਰ ਇੱਕ ਜਗ੍ਹਾ ਦੇ ਇਤਿਹਾਸ ਹੈਗੇ ਨੇ। ਇਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਤਿਹਾਸ ਇਸ ਜਗ੍ਹਾ ਨਾਲ ਜੁੜਿਆ। ਇਹ ਖੂਹ ਹੁੰਦਾ ਸੀਗਾ, ਨਾਨਕਸ਼ਾਹੀ ਇੱਟ ਲੱਗੀ ਇਸ ਜਗ੍ਹਾ ਤੇ। ਇਸ ਖੂਹ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ਼ਨਾਨ ਕਰਦੇ ਸਨ ਅਤੇ ਦੋ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਇਸ ਜਗ੍ਹਾ ਤੇ ਰਹੇ ਨੇ। ਵਧੇਰਾ ਇਤਿਹਾਸ ਜਾਣਾਂਗੇ, ਮੇਰੇ ਨਾਲ ਨਿਹੰਗ ਸਿੰਘ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ ਜੀ।
ਵੀਰ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ on air ਚੈਨਲ ਤੇ, ਤੇ ਤੁਸੀਂ ਦਰਸ਼ਨ ਦੀਦਾਰੇ ਕਰਵਾਉਣ ਲਈ ਸਾਨੂੰ ਇਸ ਜਗ੍ਹਾ ਦਾ ਮੌਕਾ ਦਿੱਤਾ ਜੀ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਜੀ। ਇੱਥੇ ਗੁਰੂ ਅਰਜਨ ਦੇਵ ਜੀ ਮਤਲਬ ਦੋ ਸਾਲ ਰਹਿੰਦੇ ਰਹੇ ਆ ਜੀ ਆਪਣੇ, ਪੰਜ ਮਹੀਨੇ ਦੋ ਸਾਲ ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਰਹੇ ਆ ਜੀ ਇੱਥੇ। ਇੱਥੇ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਰਹੇ ਆ।
ਬਿਲਕੁਲ।
ਇੱਥੇ ਆਪਣੇ ਦੋ ਸਾਲ ਤੇ ਇੱਥੇ ਆਪਣੇ ਖੇਡਦੇ ਰਹੇ ਗੁਰੂ ਹਰਗੋਬਿੰਦ ਸਾਹਿਬ ਜੀ ਵੀ। ਉਹ ਤੁਸੀਂ ਉੱਥੇ ਕੀਤਾ ਹੋਣਾ ਦਰਸ਼ਨ ਗੁਰੂ ਕੋਠੜੀ ਸਾਹਿਬ, ਪਹਿਲਾਂ ਜਿਹੜਾ ਸਥਾਨ ਬਣਿਆ ਵਾ, ਉੱਥੇ ਵੀ ਰਹਿੰਦੇ ਰਹੇ ਆ। ਮਤਲਬ ਕੋਈ ਇਹਨਾਂ ਦਾ ਕਿਉਂਕਿ ਪੁਰਾਤਨ ਜਗ੍ਹਾ ਵਾ ਇਹ, ਕੋਈ ਮਹਾਂਪੁਰਖ ਹੀ ਕੋਈ ਦੱਸ ਸਕਦਾ ਵੀ ਇੱਥੇ ਵੈਸੇ ਅੰਦਾਜ਼ਾ ਵਾ ਵੀ ਇੱਥੇ ਰਹਿੰਦੇ ਰਹੇ ਆ ਜੀ ਕੋਈ, ਕਿਉਂਕਿ ਆਪਾਂ ਨੂੰ ਹੁਣ ਡਾ ਆਪਾਂ ਆਖ ਨਹੀਂ ਸਕਦੇ, ਪਰ ਇੱਥੇ ਰਹਿੰਦੇ ਰਹੇ ਆ। ਪਿਛਲਿਆਂ ਤੋਂ ਜਿਹੜਾ ਆਪਾਂ ਸੁਣਦੇ ਆ ਉਹੀ ਆਪਾਂ ਇਤਿਹਾਸ ਦੱਸਣ ਡਏ ਆ ਵੀ ਇੱਥੇ ਗੁਰੂ ਅਰਜਨ ਦੇਵ ਜੀ ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਰਹੇ ਆ ਜੀ। ਹਾਂਜੀ।
ਅੱਛਾ, ਕਿਹਾ ਜਾਂਦਾ ਕਿ ਜਿਹੜਾ ਇਹ ਖੂਹ ਹੈਗਾ, ਇਸ ਜਗ੍ਹਾ ਤੇ ਗੁਰੂ ਅਰਜਨ ਪਾਤਸ਼ਾਹ ਇਸ਼ਨਾਨ ਕਰਦੇ ਸਨ ਤੇ ਜੇਕਰ ਇੱਥੋਂ ਕੋਈ ਚੂਲਾ ਲੈਂਦਾ ਸੀ, ਕੋਈ ਜਲ ਛਕਦਾ ਸੀ, ਤਾਂ ਉਹਦੇ ਨਾਲ ਕਈ ਬਿਮਾਰੀਆਂ ਠੀਕ ਹੁੰਦੀਆਂ ਸਨ।
ਹਾਂਜੀ, ਮੈਂ ਨਾ ਇੱਥੇ ਹੈਗੀ ਆ ਇੱਕ ਮਤਲਬ ਇੱਥੇ ਬਜ਼ੁਰਗ ਆਉਂਦਾ, ਉਹਨਾਂ ਤੋਂ ਸੁਣਿਆ ਹੈ ਜੀ। ਬਾਕੀ ਮੈਨੂੰ ਕੋਈ ਇੰਨਾ, ਕਿਉਂਕਿ ਮੈਂ ਤਾਂ ਹੁਣ ਇੱਥੇ ਆਪਣੇ ਨਵਾਂ ਹੀ ਆਇਆ ਜੀ, ਦੋ ਤਿੰਨ ਦੋ ਤਿੰਨ ਮਹੀਨੇ ਹੋਏ ਆ ਜੀ। ਹਾਂਜੀ, ਬਾਕੀ ਮੈਨੂੰ ਪਤਾ ਤਾਂ ਹੈਗਾ, ਪਰ ਉਹਨਾਂ ਨੂੰ ਅੰਦਾਜ਼ਾ ਲਾ ਸਕਦੇ ਆਪਾਂ, ਕਿਉਂਕਿ ਪੱਕਾ ਡਾਊਟ ਜਿਹਾ ਵਾ ਥੋੜ੍ਹਾ ਜਿਹਾ, ਪਰ ਉਹਨਾਂ ਨੂੰ ਪਤਾ ਵਾ, ਪੁਰਾਣੇ ਬਜ਼ੁਰਗਾਂ ਨੂੰ ਵੀ ਪਤਾ ਵਾ ਵੀ ਇੱਥੇ ਆਪਣਾ ਕੀ ਰਹਿੰਦੇ ਰਹੇ ਆ, ਕਿਉਂਕਿ ਆਪਾਂ ਨੂੰ ਹੁਣ ਨਹੀਂ ਪਤਾ ਇਤਿਹਾਸ ਦਾ ਥੋੜ੍ਹਾ, ਪਰ ਉਹ ਆਂਦੇ ਸੀ ਲੱਗ ਵੀ ਇੱਥੇ ਇਸ਼ਨਾਨ ਕਰਦੇ ਰਹੇ ਖੂਹ 'ਤੇ ਸ਼ਾਇਦ। ਹਾਂਜੀ।
ਲੱਗਦਾ ਨਹੀਂ ਜਿਸ ਤਰੀਕੇ ਨਾਲ ਆਪਣਾ ਅੱਜ ਇਤਿਹਾਸ ਕਿਤਾਬਾਂ 'ਚੋਂ ਅਲੋਪ ਹੋ ਰਿਹਾ, ਸ਼ਾਇਦ ਜੇਕਰ ਇਹਨਾਂ ਨੂੰ ਨਾ ਸਾਂਭਿਆ, ਅੱਜ ਵਿਰਾਸਤਾਂ ਨੂੰ ਨਾ ਸਾਂਭਿਆ, ਤਾਂ ਇੱਕ ਦਿਨ ਇੱਦਾਂ ਹੀ ਸਾਡੀਆਂ ਨਜ਼ਰਾਂ ਸਾਹਮਣੇ ਉਹ ਅਲੋਪ ਹੋ ਜਾਏਗਾ।
ਹਾਂਜੀ ਹਾਂਜੀ, ਬਿਲਕੁਲ ਸਾਂਭਣਾ ਚਾਹੀਦਾ ਜੀ। ਹਾਂਜੀ, ਇਹ ਬਾਕੀ ਕਮੇਟੀ ਕਰਨ ਡਈ ਹੈ ਜੀ, ਇਹਨਾਂ ਨੇ ਮਤਲਬ ਕੀਤਾ ਵਾ, ਹੁਣ ਆਂਦੇ ਇਹ ਬਣਾਉਣਗੇ ਸਥਾਨ, ਇਹ ਪੱਕਾ ਬਣਾਉਣਗੇ।
ਹਾਂਜੀ, ਅਤੇ ਇਹਦੀ ਮਤਲਬ ਆਪਣੇ ਇਹ ਬਣਾ ਕੇ ਖੜ੍ਹੀ ਆ ਵੀਡੀਓ ਵੀ, ਅਤੇ ਉਹ ਕਹਿੰਦੇ ਬਣਾਉਣਾ ਵਾ ਇਹ ਸਥਾਨ, ਅਤੇ ਆਪਣੇ ਉੱਧਰਲੇ ਇਹ ਜ਼ਰੂਰ ਸਾਂਭਣਾ ਚਾਹੀਦਾ ਕਿਉਂਕਿ ਪੁਰਾਤਨ ਸਥਾਨ ਆ ਇਹ, ਨਾਲੇ ਆਪਣੇ ਛੋਟੇ ਮੋਟੇ ਕਿਸੇ ਕਿਸੇ ਦਾ ਨਹੀਂ, ਇਹ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸਥਾਨ ਆ, ਇਹ ਜ਼ਰੂਰ ਸਾਂਭਣਾ ਚਾਹੀਦਾ ਵਾ, ਕਿਉਂਕਿ ਉਹ ਜਿੰਨੀ ਜਿੰਨੀ ਉਹਨਾਂ ਨੇ ਕੁਰਬਾਨੀ ਕੀਤੀ ਹੈ ਨਾ ਆਪਣੇ ਲਈ, ਕੋਈ ਕੁਰਬਾਨੀ ਨਹੀਂ ਕਰ ਸਕਦਾ ਉਨੀ।
ਹੂੰ ਹੂੰ ਬਿਲਕੁਲ ਬਿਲਕੁਲ।
ਸਹੀ ਗੱਲ ਆ ਜੀ।
ਜਦੋਂ ਕੋਈ ਗੁਰੂ ਸਾਹਿਬ ਕਿਸੇ ਜਗ੍ਹਾ ਤੋਂ ਨਿਕਲ ਜਾਂਦੇ ਨੇ, ਚਾਹੇ ਕੁਝ ਸਮੇਂ ਲਈ ਉੱਥੋਂ ਨਿਕਲ ਜਾਣ, ਉਹਨਾਂ ਦੀ ਉਹ ਆਪਾਂ ਪਵਿੱਤਰ ਧਰਤੀ ਨੂੰ ਪੂਜਦੇ ਹਾਂ, ਦਰਸ਼ਨ ਦੀਦਾਰੇ ਕਰਨ ਲਈ ਤਰਸਦੇ ਹਾਂ।
ਹਾਂਜੀ, ਬਾਣੀ, ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਸ ਜਗ੍ਹਾ ਤਾਂ ਫਿਰ ਵੀ ਉਹਨਾਂ ਨੇ ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਕੱਟੇ ਨੇ।
ਹਾਂਜੀ, ਦੋ ਸਾਲ ਰਹੇ। ਹਾਂਜੀ ਹਾਂਜੀ।
ਫਿਰ ਇਸ ਜਗ੍ਹਾ ਨੂੰ ਚਾਹੀਦਾ ਕਿ ਇਸ ਜਗ੍ਹਾ ਨੂੰ ਰੱਖ ਰਖਾਵ ਕੀਤੀ ਜਾਵੇ, ਇਸ ਜਗ੍ਹਾ 'ਤੇ ਮਹਾਰਾਜ ਦਾ ਸਰੂਪ ਰੱਖਿਆ ਜਾਵੇ, ਡੇਲੀ ਬਾਣੀ ਜਿਹੜੀ ਆ ਉਹ ਸਰਵਣ ਕੀਤੀ ਜਾਵੇ।
ਹਾਂਜੀ। ਹਾਂਜੀ। ਹਾਂਜੀ, ਉਹ ਨਾ ਗੁਰਦੁਆਰਾ ਜੀ ਆਪਣਾ ਸਮਝ ਲਓ ਇੱਥੇ ਨਾ ਉਹ ਜਿਹੜਾ ਗੁਰਦੁਆਰਾ ਗੁਰੂ ਕੋਠੜੀ ਸਾਹਿਬ, ਉੱਥੇ ਮਤਲਬ ਕਿਸੇ ਮਹਾਂਪੁਰਖਾਂ ਨੇ ਆਪਣਾ ਆਖਿਆ ਵਾ ਵੀ ਉੱਥੇ ਗੁਰਦੁਆਰਾ ਉੱਥੇ ਤਾਂ ਉੱਥੇ ਆਪਣਾ ਮਹਾਰਾਜ ਦਾ ਸਰੂਪ ਵੀ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉੱਥੇ ਗੁਰਦੁਆਰਾ ਬਣਿਆ, ਤੁਸੀਂ ਵੇਖ ਦਰਸ਼ਨ ਕਰਾਇਓ।
ਹੂੰ ਹੂੰ ਹੂੰ
ਇੱਥੇ ਮਤਲਬ ਮਹੰਤ ਰਹਿੰਦੇ ਰਹੇ ਬਾਅਦ 'ਚ ਜੀ, ਇੱਥੇ ਮਹੰਤ ਬਾਅਦ 'ਚ ਕੋਈ ਰਹਿੰਦੇ ਰਹੇ ਆ।
ਅੱਛਾ,
ਬਾਕੀ ਜਿੱਥੇ ਉਹ ਗੁਰੂ ਕੋਠੜੀ ਸਾਹਿਬ ਬਣੀ ਆ, ਉੱਥੇ ਗੁਰੂ ਅਰਜਨ ਦੇਵ ਜੀ ਰਹਿੰਦੇ ਰਹੇ ਆ ਜੀ।
ਠੀਕ ਹੈ, ਧੰਨਵਾਦ ਵੀਰ ਜੀ।
ਹਾਂਜੀ, ਬਾਕੀ ਵੈਸੇ ਇਹ ਪੁਰਾਤਨ ਆ ਜੀ ਸਥਾਨ, ਇਹ ਪੁਰਾਤਨ ਆ, ਕੋਈ ਇਹਨਾਂ ਦਾ ਮੈਂ ਆਖ ਨਹੀਂ ਸਕਦਾ ਵੀ ਆਖੀ ਜਾਵਾਂ ਵੀ ਇੱਥੋਂ ਮੈਂ ਸੁਣਿਆ ਜਿਵੇਂ ਉੱਥੋਂ ਆਂਦੇ ਵੀ ਇਸ਼ਨਾਨ ਕਰਦੇ ਰਹੇ ਆ।
ਬਿਲਕੁਲ
ਇਹ ਪੁਰਾਤਨ ਸਥਾਨ ਆ ਜੀ ਸਾਰਾ ਕੁਛ।
ਬਿਲਕੁਲ, ਧੰਨਵਾਦ ਜੀ, ਧੰਨਵਾਦ।
ਠੀਕ ਹੈ ਜੀ।
ਸੋ ਬਿਲਕੁਲ ਇਹ ਤਸਵੀਰਾਂ ਦਿਖਾਵਾਂਗਾ, ਇਹ ਖੂਹ ਹੁੰਦਾ ਸੀਗਾ ਜਿਸ ਜਗ੍ਹਾ ਤੇ, ਪਰ ਅੱਜ ਰੱਖ ਰਖਾਵ ਦੀ ਜ਼ਰੂਰ ਕਮੀ ਆ। ਕਮੇਟੀਆਂ ਆਪਣਾ ਕੰਮ ਕਰ ਰਹੀਆਂ ਨੇ, ਅਰਜੀ ਜ਼ਰੂਰ ਇਸ ਦੀ ਲਗਾਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਦੇ ਵਿੱਚ ਇਸ ਜਗ੍ਹਾ ਲਿਆਉਣਾ ਚਾਹੁੰਦੇ ਹਾਂ ਤਾਂ ਜੋ ਆਪਣੀਆਂ ਜਿਹੜੀਆਂ ਵਿਰਾਸਤਾਂ ਨੇ ਗੁਰੂ ਸਾਹਿਬਾਂ ਦੀਆਂ, ਉਸ ਨੂੰ ਸਾਂਭ ਸਕੀਏ।
ਉਹਨਾਂ ਦੇ ਧਿਆਨ 'ਚ ਹੀ ਆ ਪਹਿਲਾਂ ਹੀ।
ਇਹ ਤਸਵੀਰ ਆ, ਇਹ ਜਿੱਥੇ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ਼ਨਾਨ ਕਰਦੇ ਸਨ। ਇਹ ਹੁਣ ਖੂਹ ਚਲੋ ਬੰਦ ਆ, ਕੋਈ ਰੱਖ ਰਖਾਵ ਹਜੇ ਫਿਲਹਾਲ ਨਹੀਂ ਹੈ। ਅੱਜ ਸੋਨੂੰ ਜੀ ਤੁਸੀਂ ਪਹੁੰਚੇ ਹੋ, ਲੈ ਕੇ ਆਏ ਹੋ ਸਾਨੂੰ ਇਸ ਜਗ੍ਹਾ ਤੇ, ਸਾਡੇ ਧਿਆਨ ਦੇ ਵਿੱਚ ਇਹ ਜਗ੍ਹਾ ਲਿਆਂਦੀ ਆ। ਅੱਜ ਵਡਭਾਗਾ ਸਮਝ ਰਿਹਾ ਆਪਣੇ ਆਪ ਨੂੰ ਮੈਂ ਇਸ ਜਗ੍ਹਾ ਤੇ ਆਇਆ, ਕਿਉਂਕਿ ਮੈਂ ਖਾਲਸੇ ਦੀ ਜਨਮ ਭੂਮੀ ਤੇ ਜਾਂਦੇ ਹਾਂ, ਅਲੱਗ ਦਰਸ਼ਨ ਦੀਦਾਰੇ ਮਾਹੌਲ ਮਿਲਦਾ ਹੈ, ਇਸ ਜਗ੍ਹਾ ਤੇ ਵੀ ਅਲੱਗ ਮਿਲ ਰਿਹਾ, ਪਰ ਮਨ ਨੂੰ ਵੀ ਹੋਰ ਜਿਹਾ ਲੱਗ ਰਿਹਾ ਕਿ ਇਹ ਵਿਰਾਸਤ ਸਾਂਭਣੀ ਚਾਹੀਦੀ ਸੀਗੀ।
ਤੁਸੀਂ ਭਾਜੀ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਆਏ ਤੁਹਾਨੂੰ ਕਿੱਦਾਂ ਦਾ ਲੱਗਿਆ?
ਨਹੀਂ, ਬਿਲਕੁਲ ਤੁਹਾਨੂੰ ਮੈਂ ਦੱਸ ਰਿਹਾ ਨਾ ਕਿ ਆਪਾਂ ਜਦੋਂ ਖਾਲਸੇ ਦੀ ਜਨਮ ਭੂਮੀ ਤੇ ਜਾਂਦੇ ਹਾਂ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੋਂ ਖਾਲਸਾ ਪੰਥ ਦੀ ਸਿਰਜਣਾ ਕੀਤੀ, ਅੱਜ ਇਸ ਜਗ੍ਹਾ ਤੇ ਵੀ ਪਹੁੰਚੇ ਹਾਂ ਜਿੱਥੇ ਦੋ ਸਾਲ ਕੱਟੇ ਨੇ ਗੁਰੂ ਮਹਾਰਾਜ ਨੇ। ਆਪਾਂ ਤੇ ਚਰਨ ਛੋਹ ਉਹਨਾਂ ਦੀ ਉਡੀਕਦੇ ਰਹਿੰਦੇ ਕਿ ਗੁਰੂ ਸਾਹਿਬ ਇੱਥੋਂ ਲੰਘ ਹੀ ਜਾਣ ਤਾਂ ਆਪਾਂ ਉਹਨਾਂ ਦੇ ਨਤਮਸਤਕ ਹੋ ਜਾਈਏ, ਤਾਂ ਫਿਰ ਵੀ ਇੱਥੇ ਦੋ ਸਾਲ ਕੱਟੇ ਆ ਇਹ ਜਗ੍ਹਾ।
ਦੋ ਸਾਲ ਪੰਜ ਮਹੀਨੇ ਤੇਰਾਂ ਦਿਨ
ਬਿਲਕੁਲ, ਤਾਂ ਇਸ ਜਗ੍ਹਾ ਨੂੰ ਸਾਂਭਣਾ ਚਾਹੀਦਾ ਹੈ।
ਭਾਜੀ, ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਜਪਿਓ ਜਿਨੇ ਅਰਜਨ ਦੇਵ ਗੁਰੂ, ਫਿਰ ਸੰਕਟ ਗਰਭ ਜੋਨ ਨਾ ਆਇਓ।
ਸੰਕਟ ਜੋਨ ਕਰੋ।
ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਮੇਰੇ ਕੋਲ ਲਫ਼ਜ਼ ਜਿੰਨੇ ਬੋਲਦਾ ਭਾਜੀ ਥੋੜ੍ਹੇ ਆ, ਜਿਨ੍ਹਾਂ ਨੇ ਸਿਰ ਦਾ ਤਾਜ ਦਿੱਤਾ ਹੋਵੇ ਤੇ ਸਾਨੂੰ ਸਿਰ ਚੁੱਕ ਕੇ ਜੀਣਾ ਸਿਖਾਇਆ ਹੋਵੇ।
ਬਿਲਕੁਲ।
ਗੁਰਬਾਣੀ ਦੇ ਸਵੇਰੇ ਸਵੇਰੇ ਅਸੀਂ ਨਾ ਜਦੋਂ ਹੁਕਮਨਾਮਾ ਲੈ ਕੇ ਚੱਲਦੇ ਹਾਂ ਔਰ ਸੱਚੇ ਪਾਤਸ਼ਾਹ ਸਾਨੂੰ ਖੁਸ਼ੀਆਂ ਬਹੁਤ ਦਿੰਦੇ ਨੇ।
ਹੂੰ
ਅਸੀਂ ਬੱਚੇ ਹਾਂ ਉਹਨਾਂ ਦੇ, ਪਰ ਸਾਨੂੰ ਉਂਗਲ ਫੜ ਕੇ ਲੈ ਆਏ ਇੱਥੋਂ ਤੱਕ।
ਹੂੰ
ਇੰਨਾ ਪਿਆਰ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤਾ। ਠੀਕ ਹੈ, ਪੁਰਾਤਨ ਨੇ ਸਾਰੀ ਜਗ੍ਹਾ ਇਹ ਵੇਖੋ ਤੁਸੀਂ, ਇਹ ਖੂਹ ਆ ਔਰ ਇਹ ਇੱਟਾਂ ਵੇਖਿਓ,
ਹੂੰ ਬਿਲਕੁਲ। ਹੂੰ
ਕਿਸੇ ਸਮੇਂ ਗੁਰੂ ਪਾਤਸ਼ਾਹ ਦੇ ਹੱਥ ਲੱਗੇ ਹੋਣਗੇ, ਚਰਨ ਲੱਗੇ ਹੋਣਗੇ, ਤਪਦੇ ਸ਼ਹਿਰ ਗਰਾਂ ਠਰ ਗਏ ਜਿੱਥੇ ਚਰਨ ਪਏ ਗੁਰੂ ਨਾਨਕ ਦੇ।
ਪਏ ਗੁਰੂ।
ਜਿੱਥੇ ਗੁਰੂ ਸਾਹਿਬ ਦੇ ਚਰਨ ਪੈ ਗਏ ਨਾ, ਉਹ ਧਰਤੀ ਪਵਿੱਤਰ ਹੋ ਜਾਂਦੀ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੇ ਧਰਤੀ ਨੂੰ ਸਹਿਜ ਵਿੱਚ ਤੇ ਸਿੱਖ ਨੂੰ ਬ੍ਰਹਮ 'ਚ ਲੀਨ ਹੋਣਾ ਸਿਖਾਇਆ, ਤੇ ਅੱਜ ਅਸੀਂ ਉਹਨਾਂ ਦੇ ਸਥਾਨ ਤੇ ਖਲੋਤੇ ਹਾਂ, ਚੋਹਲਾ ਸਾਹਿਬ, ਤਰਨਤਾਰਨ ਜ਼ਿਲ੍ਹਾ। ਔਰ ਜਦੋਂ ਸੰਗਤਾਂ ਨੇ ਤੁਹਾਡੇ ਵੀਡੀਓ ਦੇਖਣੀ ਆ ਨਾ, ਬੜੀ ਖੁਸ਼ੀ ਖੁਸ਼ੀ ਨਾਲ ਆਉਣਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਨੂੰ ਲੈ ਕੇ ਆਏ। ਔਰ ਮੈਂ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਨੂੰ ਤੁਹਾਡੇ ਜ਼ਰੀਏ ਬੇਨਤੀ ਵੀ ਕਰੂੰਗਾ ਔਰ ਮਿਲ ਕੇ ਵੀ ਆਊਂਗਾ ਕਿ ਇਸ ਸਥਾਨ ਨੂੰ ਸੋਹਣੇ ਤਰੀਕੇ ਨਾਲ ਸਾਂਭਿਆ ਜਾਵੇ, ਕਿਉਂਕਿ ਅੱਜ ਸਰਕਾਰ ਤੋਂ ਵੱਧ ਬਜਟ ਆ ਸਾਡਾ, ਕਿਸੇ ਚੀਜ਼ ਦੀ ਸਾਨੂੰ ਕਮੀ ਨਹੀਂ। ਸਿੱਖ ਕੌਮ ਉਹ ਕੌਮ ਆ ਜਿਹੜੀ ਪੂਰੇ ਵਰਲਡ ਦੇ ਵਿੱਚ, ਵਿਸ਼ਵ ਦੇ ਵਿੱਚ ਆ। ਤੇ ਜਦੋਂ ਇਹ ਵੀਡੀਓ ਜਾਣੀ ਆ ਤੇ ਸੰਗਤਾਂ ਨੇ ਬਹੁਤ ਪਿਆਰ ਨਾਲ ਅੱਗੇ ਆਉਣਾ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਇੱਥੇ ਆਇਆ ਕਰੀਏ। ਤੁਸੀਂ ਆਏ ਜੇ ਕਰਮਾਂ ਭਾਗਾਂ ਵਾਲੇ ਜੇ, ਗੁਰੂ ਸਾਹਿਬ ਤੁਹਾਨੂੰ ਲੈ ਕੇ ਆਏ। ਲੋਕੀ ਤੇ ਨਾ ਇਸ ਤਰ੍ਹਾਂ ਝੋਲੀਆਂ ਅੱਡਦੇ ਨੇ ਵੀ ਸੱਚੇ ਪਾਤਸ਼ਾਹ ਜਿੱਥੇ ਤੁਹਾਡੇ ਚਰਨ ਪਏ ਸਾਨੂੰ ਦਰਸ਼ਨ ਦੇ ਦਿਓ, ਤੇ ਮੇਰੀ ਕੀ ਔਕਾਤ, ਮੇਰੀ ਕੀ ਹੈਸੀਅਤ ਆ। ਗੁਰੂ ਪਾਤਸ਼ਾਹ ਨੇ ਇੰਨਾ ਪਿਆਰ ਕਰਕੇ ਲਿਆਂਦਾ, ਆਪਣੇ ਬੱਚਿਆਂ ਨੂੰ ਬਾਂਹ ਫੜ ਕੇ ਲਿਆਂਦਾ। ਔਰ ਇਹ ਪੁਰਾਤਨ ਚੀਜ਼ਾਂ ਜਦੋਂ ਦੇਖੀਆਂ ਤੇ ਬੜੀ ਖੁਸ਼ੀ ਹੋਈ ਵੀ ਗੁਰੂ ਪਾਤਸ਼ਾਹ ਦੇ ਇੰਨਾ ਲੰਮਾ ਸਮਾਂ ਇੱਥੇ ਬਤੀਤ ਕੀਤਾ। ਔਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ, ਜਿਹੜੇ ਇੱਕ ਤੇਗੇ ਦੇ ਨਾਲ ਕਾਲੇ ਖਾਨ ਨੂੰ ਘੋੜੇ ਦੀ ਕਾਠੀ ਸਮੇਤ ਵੱਢ ਦਿੰਦੇ ਸੀ, ਤੇ ਐਸੇ ਜਰਨੈਲ ਦੇ ਚਰਨ ਪਏ ਹੋਣ ਤੇ ਪ੍ਰਾਊਡ ਨਾਲ ਸਿਰ ਤੇ ਉੱਚਾ ਹੁੰਦਾ ਹੀ ਆ, ਖੁਸ਼ੀ ਹੁੰਦੀ, ਪਰ ਦੁੱਖ ਹੋਇਆ ਵੀ ਇਹ ਯਾਦਗਾਰਾਂ ਸਾਂਭਣੀਆਂ ਚਾਹੀਦੀਆਂ।
ਸਾਹਮਣੇ ਚਾਹੀਦਾ, ਬਿਲਕੁਲ
ਤੇ ਹੁਣ ਜਿਹੜਾ ਪ੍ਰਧਾਨ ਸਾਹਿਬ ਨੂੰ ਮਿਲ ਕੇ ਵੀ ਗੱਲ ਕਰਾਂਗੇ ਵੀ ਜ਼ਰੂਰੀ ਆ। ਹੁਣ ਇਹ ਤੁਹਾਡੇ ਚੈਨਲਾਂ 'ਤੇ ਜਦੋਂ ਖਬਰਾਂ ਚੱਲਣੀਆਂ ਨਾ, ਤੇ ਸੰਗਤਾਂ ਨੇ ਇੱਥੇ ਆਉਣਾ ਵੀ ਆ ਔਰ ਦੇਖਣਾ ਵੀ ਆ।
ਬਿਲਕੁਲ ਬਿਲਕੁਲ
ਔਰ ਸਾਰੀਆਂ ਸੰਗਤਾਂ ਨੂੰ ਮੈਂ ਕਹੂੰਗਾ ਵੀ ਭਰਾਓ ਆਇਆ ਕਰੋ, ਇਹ ਆਪਣੇ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਚਰਨ ਪਾਏ ਆ, ਤੇ ਜਿੱਥੇ ਕਿਤੇ ਗੁਰੂ ਸਾਹਿਬ ਇੱਕ ਮਿੰਟ ਵੀ ਰੁਕੇ ਆ ਨਾ, ਤੇ ਉੱਥੇ ਵੀ ਸਥਾਨ ਬਣ ਗਿਆ। ਤੇ ਅੱਜ ਤੇ ਆ ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਹੋਵੇ, ਅਸੀਂ ਤਾਂ ਆਪਣਾ ਸਾਰਾ ਕੁਛ ਵੇਚ ਦਈਏ ਤੇ ਸੋਨੇ ਦਾ ਬਣਾ ਦਈਏ, ਉਹ ਵੀ ਥੋੜ੍ਹਾ ਵਾ ਸਾਡੇ ਕੋਲ। ਤੇ ਮਤਲਬ ਜਿੰਨੀ ਸਾਡੀ ਔਕਾਤ ਆ ਨਾ, ਅਸੀਂ ਲਫ਼ਜ਼ ਹੀ ਨਹੀਂ ਸਾਡੇ ਕੋਲ ਹੈਗੇ ਵੀ ਸਭ ਕੁਛ ਵੇਚ ਕੇ ਵੀ ਆਪਣਾ ਲਾ ਦਈਏ ਤੇ ਤਾਂ ਵੀ ਨਹੀਂ ਅਸੀਂ ਉਹ ਅਹਿਸਾਨ ਜਿਹੜਾ ਉਤਾਰ ਸਕਦੇ। ਮਹਾਰਾਜ ਨੇ ਆਪਣੇ ਕੋਲ ਰੱਖਿਆ ਹੀ ਕੁਛ ਨਹੀਂ, ਸਾਨੂੰ ਪੂਰੇ ਵਿਸ਼ਵ ਦੇ ਰਾਜੇ ਬਣਾ ਤਾ। ਤੇ ਅੱਜ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਸਥਾਨਾਂ 'ਤੇ ਆਪਣੀਆਂ ਯਾਦਗਾਰਾਂ ਨੂੰ ਬਚਾਉਣ ਦੇ ਲਈ ਨਿਕਲਿਆ ਕਰੀਏ। ਜਿੰਨੇ ਜੋਗਾ ਹੈਗਾ ਮੈਂ ਜਾਣਾ, ਤੁਸੀਂ ਮੇਰਾ ਸਾਥ ਦਿੰਦੇ, ਤੁਹਾਡਾ ਦਿਲੋਂ ਧੰਨਵਾਦ। ਇਹ ਪਰਮਾਤਮਾ ਦੇ ਘਰ 'ਚ ਤੁਹਾਡੀ ਹਾਜ਼ਰੀ ਲੱਗੀ ਜਾਂਦੀ ਤੁਹਾਡੀ, ਤੁਹਾਡੇ ਚੈਨਲ ਦੀ।
ਬਿਲਕੁਲ।
ਕਾਰਨ ਕੀ ਆ, ਚੰਗੇ ਕੰਮਾਂ ਨੂੰ ਲੋਕ ਘੱਟ ਜਾਂਦੇ ਆ, ਮਾੜਿਆਂ ਨੂੰ ਤੇ ਵਿਵਾਦਾਂ ਨੂੰ ਸਾਰੇ ਤੁਰ ਪੈਂਦੇ ਵੀ ਆ ਉੱਥੋਂ ਵਿਊ ਮਿਲਨੇ ਆ। ਵਿਊ ਭਾਵੇਂ ਥੋੜ੍ਹੇ ਮਿਲਨੇ ਆ, ਪਰ ਪਿਆਰ ਤੇ ਦੁਆਵਾਂ ਬਹੁਤ ਮਿਲਣੀਆਂ। ਅੱਜ ਸੱਚੇ ਪਾਤਸ਼ਾਹ ਦੇ ਤੁਸੀਂ ਘਰ 'ਚ ਇੱਥੇ ਆਏ ਜੇ, ਆਪਾਂ ਕਹਿੰਦੇ ਨਾ ਸਵਰਗ ਨਰਕ ਵੇਖਣਾ, ਤੇ ਜਿਹੜਾ ਪੂਰੇ ਬ੍ਰਹਿਮੰਡ ਦਾ ਘਟ ਘਟ ਕੇ ਭਟ ਭਟ ਕੀ ਜਾਣਤ ਭਲੇ ਬੁਰੇ ਕੀ ਪੀੜ ਪਛਾਣਤ, ਜਿਹੜਾ ਘਟ ਘਟ ਦੀ ਜਾਣਦਾ, ਪੂਰੇ ਕਾਇਨਾਤ ਦਾ ਮਾਲਕ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ।
ਪੀਰ ਪਛਾਣ,
ਅੱਜ ਅਸੀਂ ਰੱਬ ਦੇ ਘਰ 'ਚ ਖਲੋਤੇ ਹਾਂ ਤੇ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਕਿ ਰੱਬ ਦੇ ਘਰ 'ਚ ਖਲੋਤੇ ਅਸੀਂ ਤੇ ਰੱਬ ਨੇ ਸਾਨੂੰ ਆਪਣੇ ਉਂਗਲ ਫੜ ਕੇ ਕੋਲ ਲਿਆਂਦਾ।
ਬਿਲਕੁਲ।
ਧੰਨਵਾਦ ਜੀ।
ਸੋ ਇਹ ਉਹ ਸਥਾਨ ਹੈ ਜਿੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣਾ ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਦਾ ਸਮਾਂ ਬਤੀਤ ਕੀਤਾ ਅਤੇ ਉਹਨਾਂ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੋ ਸਾਲ ਦੀ ਉਮਰ ਦੇ ਵਿੱਚ ਇਸ ਜਗ੍ਹਾ ਤੇ ਆਏ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸੇ ਪਿੰਡ ਦੀਆਂ ਗਲੀਆਂ ਦੇ ਵਿੱਚ ਖੇਡਦੇ ਸਨ। ਇਹ ਪਿੰਡ ਭੈਣੀ ਸੀਗਾ, ਜਿਸ ਤੋਂ ਬਾਅਦ ਇੱਥੋਂ ਦੇ ਇੱਕ ਮਾਤਾ ਗੰਗਾ ਜੀ, ਜਿਨ੍ਹਾਂ ਨੇ ਉਹਨਾਂ ਨੂੰ ਚੂਰੀ ਛਕਾਈ, ਜਿਸ ਨੂੰ ਉਹਨਾਂ ਨੇ ਉਹ ਚੋਲਾ ਆਖਿਆ ਸੀਗਾ। ਉਸ ਤੋਂ ਬਾਅਦ ਇਹ ਪਿੰਡ ਦਾ ਨਾਮ ਚੋਲਾ ਸਾਹਿਬ ਰੱਖ ਦਿੱਤਾ ਗਿਆ। ਇਹ ਇਤਿਹਾਸ ਹੈ ਇਸ ਪਿੰਡ ਦਾ, ਇਸ ਜਗ੍ਹਾ ਦਾ। ਇਸ ਸਥਾਨ ਤੇ ਅੱਜ ਹਰ ਕੋਈ ਪਹੁੰਚ ਕੇ ਸੀਸ ਝੁਕਾਉਂਦਾ ਆ, ਦਰਸ਼ਨ ਦੀਦਾਰੇ ਕਰਨ ਲਈ ਤਰਸਦਾ ਆ। ਕਈ ਲੋਕਾਂ ਨੂੰ ਇਤਿਹਾਸ ਨਹੀਂ ਪਤਾ, ਪਰ ਜੇਕਰ ਮੈਂ ਇਸ ਖੂਹ ਦੀ ਗੱਲ ਕਰਾਂ, ਇਸ ਖੂਹ ਦੇ ਉੱਪਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ਼ਨਾਨ ਕਰਦੇ ਸਨ ਅਤੇ ਇਹ ਵੀ ਆਖਿਆ ਜਾਂਦਾ ਹੈ ਕਿ ਜੇਕਰ ਇਸ ਖੂਹ ਦਾ ਕੋਈ ਜਲ ਛਕਦਾ ਸੀ, ਇਸ ਦਾ ਕੋਈ ਚੂਲਾ ਲੈਂਦਾ ਸੀਗਾ, ਤੇ ਜੇਕਰ ਉਸ ਨੂੰ ਕੋਈ ਸਰੀਰ ਦੇ ਵਿੱਚ ਰੋਗ ਨੇ ਤਾਂ ਉਹ ਵੀ ਦੂਰ ਦੂਰ ਹੋ ਜਾਂਦੇ ਸਨ। ਸੋ ਆਓ ਸੰਗਤੋ, ਇਸ ਜਗ੍ਹਾ ਤੇ ਪਹੁੰਚੋ। ਗੁਰਦੁਆਰਾ ਇਹ ਚੋਲਾ ਸਾਹਿਬ ਕੋਠੜੀ ਸਾਹਿਬ ਗੁਰਦੁਆਰਾ ਹੈ, ਜਿੱਥੇ ਇਹ ਘਰ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਨਾਲ ਹੀ ਹੈ। ਇੱਥੇ ਪਹੁੰਚੋ, ਦਰਸ਼ਨ ਦੀਦਾਰੇ ਕਰੋ ਅਤੇ ਜੋ ਵੀ ਸਿੱਖ ਸੰਸਥਾ ਹੈਗੀਆਂ ਨੇ, ਅੱਜ ਸੁਪਰੀਮ ਪਾਵਰ ਕਹਿ ਲਈਏ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਾਂ ਤਾਂ ਉਹਨਾਂ ਨੂੰ ਇਹ ਵਿਰਾਸਤ ਜ਼ਰੂਰ ਸਾਂਭਣੀ ਚਾਹੀਦੀ ਹੈ। ਇਸ ਜਗ੍ਹਾ ਦਾ ਖਾਸ ਧਿਆਨ ਰੱਖਣਾ ਚਾਹੀਦਾ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਚੋਲਾ ਸਾਹਿਬ।